ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਇਨਸਾਫ ਟੀਮ ਪੰਜਾਬ ਵੱਲੋਂ ਅੱਜ ਪਹੁੰਚੇ ਆ ਪਿੰਡ ਢੱਡੇ ਜੀ। ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜਿਹੜੇ ਸਿੰਥੈਟਿਕ ਨਸ਼ੇ ਚੱਲ ਰਹੇ ਆ, ਚਿੱਟਾ ਹੋ ਗਿਆ, ਟੀਕੇ ਹੋ ਗਏ, ਇਹ ਬੰਦ ਹੋਣੇ ਚਾਹੀਦੇ ਜੀ?
ਇਹ ਬੰਦ ਹੋਣੇ ਚਾਹੀਦੇ ਆ ਜੀ।
ਠੀਕ ਹੈ ਜੀ। ਤੇ ਇੱਕ ਮੁੱਦਾ ਖੇਤੀ ਖਸ ਖਸ ਦੀ ਚੱਲ ਰਹੀ ਹੈ, ਲਾਗੂ ਹੋਣੀ ਚਾਹੀਦੀ ਹੈ?
ਇਹ ਲਾਗੂ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ। ਤੇ ਜਿਹੜੀਆਂ ਇਹ ਜੀਭ ਵਾਲੀਆਂ ਗੋਲੀਆਂ ਮਿਲ ਰਹੀਆਂ, ਇਹ ਬੰਦ ਹੋਣੀਆਂ ਚਾਹੀਦੀਆਂ ਜੀ?
ਇਹਦਾ ਇਹ ਸਭ ਤੋਂ ਮਾੜੀ ਗੋਲੀ ਆ।
ਹਾਂਜੀ, ਇਹ ਵੀ ਬੰਦ ਹੋਣੀ ਚਾਹੀਦੀ ਹੈ ਜੀ। ਤੇ ਇਹਦੀ ਥਾਂ ਤੇ ਜੇ ਉਹੀ ਸਰਕਾਰਾਂ ਤੱਕ ਬਾਈ ਸਾਰੇ ਵੀਡੀਓ ਨੂੰ ਪਹੁੰਚਾਇਓ, ਇਹਦੀ ਥਾਂ ਤੇ ਜਿਹੜੇ ਪੱਕੇ ਜਾਂ ਬਜ਼ੁਰਗ ਜਾਂ ਨੌਜਵਾਨ ਖਾਂਦੇ ਆ ਕੋਈ, ਜਾਂ ਪੋਸਤ ਖਾਦੀ ਚੁੰਡੀ ਖਾਂਦੇ ਆ, ਇਹਦੇ ਥਾਂ ਤੇ ਕਿਲੋ ਕਿਲੋ, ਡੇਢ ਡੇਢ ਕਿਲੋ ਦੇ ਕਾਰਡ ਬਣਾਏ ਜਾਣ ਕੋਈ, ਉਹੀ ਪੋਸਤ ਮਿਲੇ।
ਉਹ ਫਾਇਦੇਮੰਦ ਆ।
ਉਹ ਫਾਇਦੇਮੰਦ ਆ ਜੀ।
ਉਹਦਾ ਕੰਮ ਤਾਂ ਕਰਦਾ।
ਹਾਂਜੀ, ਉਹਦੇ ਨਾਲ ਅੱਜ ਤੱਕ ਲੁੱਟ ਖੋਹ।
ਲੁੱਟ ਖੋਹ ਬਚੂਗੀ। ਲੁੱਟ ਖੋਹ ਹੋਈ ਜਾਂਦੇ ਹੁਣ ਪੰਜਾਬ ਚਿੱਟਾ ਖਾ ਕੇ।
ਹਾਂਜੀ।
ਲੁੱਟ ਖੋਹ ਬੰਦ ਹੋ ਜੂਗੀ।
ਬੰਦ ਹੋ ਜੂਗੀ। ਤੇ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਜੀ ਬਾਬਾ ਜੀ, ਤੁਸੀਂ ਦੱਸਦੇ ਜੀ ਕੋਈ?
ਬਾਈ, ਮੈਨੂੰ ਤਾਂ ਪਤਾ ਨਹੀਂ, ਪਤਾ ਅਨਪੜ੍ਹ ਬੰਦਾ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਬਾਬਾ ਜੀ ਪਿੰਡ 'ਚ?
ਸਾਡੇ ਤਾਂ ਦੋ ਕੁ ਤਾਂ ਹੋ ਗਏ ਹੋਣਗੇ ਮੇਰੇ।
ਹੋ ਗਈਆਂ ਹੋਣੀਆਂ। ਹਰੇਕ ਪਿੰਡ 'ਚ ਹੀ ਮੈਂ ਜਾਂਦਾ ਜੀ, 10-10, 20-20 ਨੌਜਵਾਨਾਂ ਦੀਆਂ ਮੌਤਾਂ ਹੋ ਚੁੱਕੀਆਂ ਜੀ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਸਾਰੇ ਭਰਾ ਵੱਧ ਤੋਂ ਵੱਧ ਬਾਈ ਸ਼ੇਅਰ ਕਰੋ, ਇਨਸਾਫ ਟੀਮ ਪੰਜਾਬ ਦਾ ਵੱਧ ਤੋਂ ਵੱਧ ਸਾਥ ਦਿਓ, ਤਾਂ ਜੋ ਖੇਤੀ ਖਸ ਖਸ ਦੀ ਸਮੇਂ ਦੀ ਮੰਗ ਪੰਜਾਬ ਦੇ ਵਿੱਚ ਲਾਗੂ ਹੋਵੇ। ਤੇ ਵੀਡੀਓ ਨੂੰ ਸਰਕਾਰਾਂ ਤੱਕ ਵੀ ਜ਼ਰੂਰ ਪਹੁੰਚਾਇਓ ਜੀ। ਤੇ ਇਨਸਾਫ ਟੀਮ ਪੰਜਾਬ ਦਾ ਵੱਧ ਤੋਂ ਵੱਧ ਸਾਥ ਦਿਓ ਤੇ ਤੁਹਾਡੇ ਭਰਾ ਦੇ ਚੈਨਲ ਜੱਟ ਬਾਬੇ ਨੂੰ ਵੱਧ ਤੋਂ ਵੱਧ ਫੋਲੋ ਕਰੋ ਬਾਈ ਸਾਰੇ। ਧੰਨਵਾਦ ਜੀ।